ਫਰੈਂਡਸ, ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਮਜ਼ੇਦਾਰ ਟੌਪਿਕ, ਜਿਸ ਵਿੱਚ ਅਸੀਂ ਕਵਰ ਕਰਾਂਗੇ ਪੰਜਾਬੀ ਦੇ ਦੇਸੀ ਮਹੀਨਿਆਂ ਦੇ ਨਾਮ। ਇਹ ਟੌਪਿਕ ਡਿਮਾਂਡ ਤੇ ਆਇਆ ਬੱਚਿਆਂ ਦੀ। ਚਲੋ ਸਟਾਰਟ ਕਰਨੇ ਆ। ਪਹਿਲਾਂ ਦੇਖਣੇ ਕਿ ਦੇਸੀ ਮਹੀਨੇ ਹੁੰਦੇ ਕੀ ਹੈ ਪੰਜਾਬੀ ਵਿੱਚ। ਪੰਜਾਬੀ ਕਲਚਰ ਵਿੱਚ ਇਹਨਾਂ ਦੇਸੀ ਮਹੀਨਿਆਂ ਦਾ ਬਹੁਤ ਹੀ ਮਹੱਤਵ ਸੀ, ਬਟ ਅੰਗਰੇਜ਼ੀ ਦੀ ਪੜ੍ਹਾਈ ਆਉਣ ਨਾਲ ਅਤੇ ਅੰਗਰੇਜ਼ੀ ਮਹੀਨਿਆਂ ਦੀ ਸੰਸਾਰ ਭਰ ਵਿੱਚ ਵਰਤੋਂ ਨਾਲ ਇਹ ਦੇਸੀ ਮਹੀਨੇ ਆਪਣੀ ਹੋਂਦ ਨੂੰ ਬਚਾ ਨਾ ਪਾਏ। ਇਸ ਲਾਈਨ ਦਾ ਕਹਿਣ ਦਾ ਮਤਲਬ ਹੈ, ਜਦੋਂ ਅੰਗਰੇਜ਼ੀ ਆ ਗਈ ਜਾਂ ਅੰਗਰੇਜ਼ੀ ਦੇ ਮੰਥ ਆ ਗਏ, ਉਹਦੇ ਨਾਲ ਦੇਸੀ ਮਹੀਨਿਆਂ ਦੀ ਹੋਂਦ ਕੀ ਹੈ, ਖਤਮ ਹੋ ਗਈ। ਪਰੰਤੂ ਸਾਨੂੰ ਸਾਰਿਆਂ ਨੂੰ ਆਪਣੇ ਪੰਜਾਬੀ ਵਿਰਸੇ ਵਾਸਤੇ ਕੰਮ ਕਰਨਾ ਚਾਹੀਦਾ ਹੈ। ਇਹ ਦੇਸੀ ਮਹੀਨੇ ਅਸਲੀ ਮਹੀਨੇ ਮੰਨੇ ਜਾਂਦੇ ਹਨ। ਅਗਰ ਐਗਜ਼ਾਮ ਵਿੱਚ ਪੁੱਛਿਆ ਜਾਵੇ ਅਸਲੀ ਮਹੀਨੇ ਕਿਹੜੇ ਹੁੰਦੇ ਹਨ, ਤੁਸੀਂ ਯਾਦ ਰੱਖਣਾ ਦੇਸੀ ਮਹੀਨਿਆਂ ਨੂੰ ਹੀ ਅਸਲੀ ਮਹੀਨੇ ਕਿਹਾ ਜਾਂਦਾ ਹੈ। ਅਸਲੀ ਮਹੀਨੇ ਦਾ ਮਤਲਬ ਕੀ ਹੋ ਗਿਆ ਹੁਣ? ਅਸਲੀ ਮਹੀਨਿਆਂ ਤੋਂ ਭਾਵ ਹੈ ਜਦੋਂ ਜਿਹੜੀ ਰੁੱਤ ਦਾ ਸਮੇਂ ਹੈ, ਬਿਲਕੁਲ ਉਸ ਸਮੇਂ ਹੀ ਇਹ ਪੰਜਾਬੀ ਮਹੀਨੇ ਆਉਂਦੇ ਹਨ। ਅਸਲੀ ਦਾ ਮਤਲਬ ਕੀ ਹੋ ਗਿਆ? ਜਦੋਂ ਵੀ ਇਸ ਰੁੱਤ ਦਾ ਸਮੇਂ ਆਉਂਦਾ ਹੈ, ਉਹ ਉਸ ਸਮੇਂ ਹੀ ਪੰਜਾਬੀ ਮਹੀਨੇ ਆਉਂਦੇ ਹਨ। ਹੁਣ ਤੁਹਾਡੇ ਵਿੱਚ ਕੁਝ ਬੱਚਿਆਂ ਨੂੰ ਦੇਸੀ ਮਹੀਨੇ ਯਾਦ ਹੋਣਗੇ, ਬਟ ਆਲਮੋਸਟ ਸਭ ਨੂੰ ਦੇਸੀ ਮਹੀਨਿਆਂ ਦਾ ਨਾਮ ਨਹੀਂ ਪਤਾ। ਅਗਰ ਅਸੀਂ ਸਿੰਪਲ ਜਨਵਰੀ ਫਰਵਰੀ ਕਰੀਏ, ਸਾਨੂੰ ਸਭ ਕੁਝ ਯਾਦ ਹੈ। ਬਟ ਹੁਣ ਅਸੀਂ ਸਟਾਰਟ ਕਰਾਂਗੇ। ਨੈਕਸਟ ਹੈ ਦੇਸੀ ਮਹੀਨਿਆਂ ਬਾਰੇ। ਦੇਸੀ ਮਹੀਨਿਆਂ ਦੀ ਸ਼ੁਰੂਆਤ ਅਗਰ MCQ ਪੁੱਛਿਆ ਜਾਵੇ, ਦੇਸੀ ਮਹੀਨੇ ਸ਼ੁਰੂ ਕਿੱਥੋਂ ਹੁੰਦੇ ਆ, ਤੁਸੀਂ ਯਾਦ ਰੱਖਣਾ ਚੇਤ ਮਹੀਨੇ ਤੋਂ। ਜਿੱਦਾਂ ਅੰਗਰੇਜ਼ੀ ਮਹੀਨੇ ਕਿੱਥੋਂ ਸ਼ੁਰੂ ਹੁੰਦੇ ਆ? ਜਨਵਰੀ ਤੋਂ। ਇਸੇ ਤਰ੍ਹਾਂ ਦੇਸੀ ਮਹੀਨੇ ਦੀ ਸ਼ੁਰੂਆਤ ਕਿਹੜੇ ਮਹੀਨੇ ਤੋਂ ਹੁੰਦੀ ਹੈ? ਚੇਤ ਤੋਂ ਹੁੰਦੀ ਹੈ ਅਤੇ ਇਹ ਮਹੀਨਾ ਸਾਲ ਦਾ ਪਹਿਲਾ ਮਹੀਨਾ ਹੁੰਦਾ ਹੈ। ਤੇ ਲਾਸਟ ਦਾ ਮਹੀਨਾ ਕਿਹੜਾ? ਫੱਗਣ। ਜਿਸ ਤਰ੍ਹਾਂ ਦਸੰਬਰ, ਅੰਗਰੇਜ਼ੀ ਦਾ ਦਸੰਬਰ ਲਾਸਟ ਹੈ, ਇਸੇ ਤਰ੍ਹਾਂ ਫੱਗਣ ਮਹੀਨੇ ਨਾਲ ਕੀ ਹੋ ਜਾਂਦੇ ਹੈ? ਦੇਸੀ ਮਹੀਨੇ ਖਤਮ ਹੋ ਜਾਂਦੇ ਹੈ। ਬੱਚੇ, ਨੈਕਸਟ ਉਹਨਾਂ ਦਾ ਨਾਮ ਦੇ ਬਾਰੇ ਦੇਖੀਏ ਕਿ ਦੇਸੀ ਮਹੀਨੇ ਦਾ ਨਾਮ ਕਿਹੜੇ ਹੈ। ਇਹ ਬੱਚੇ ਲਾਈਨ ਟੂ ਲਾਈਨ ਚੱਲਨੇ ਆ। ਜਿਹੜਾ ਪਹਿਲਾ ਮਹੀਨਾ ਤੁਸੀਂ ਯਾਦ ਰੱਖਣਾ, ਪਹਿਲਾ ਮਹੀਨਾ ਚੇਤ, ਦੂਸਰਾ ਵਿਸਾਖ, ਤੀਸਰਾ ਜੇਠ, ਚੌਥਾ ਹਾੜ, ਪੰਜਵਾਂ ਸਾਵਨ, ਛੇਵਾਂ ਭਾਦੋ, ਸੱਤਵਾਂ ਅੱਸੋ, ਕੱਤਕ, ਮੱਘਰ, ਪੋਹ, ਮਾਘ, ਫੱਗਣ। ਬੱਚੇ, ਟੋਟਲ ਕਿੰਨੇ ਮਹੀਨੇ ਹੋ ਗਏ? 12 ਹੋ ਗਏ। ਪੇਪਰ ਵਿੱਚ ਪੁੱਛਿਆ ਜਾ ਸਕਦਾ ਕਿ ਸਭ ਤੋਂ ਪਹਿਲਾਂ ਦੇਸੀ ਮਹੀਨੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਤੁਸੀਂ ਯਾਦ ਰੱਖਣਾ ਸਭ ਤੋਂ ਪਹਿਲਾਂ ਚੇਤ ਤੋਂ ਹੁੰਦੀ ਹੈ। ਅਗਰ ਪੁੱਛਿਆ ਜਾਵੇ ਲਾਸਟ ਵਾਲਾ ਕਿਹੜਾ ਹੈ? ਲਾਸਟ ਵਾਲਾ ਕਿਹੜਾ ਹੈ? ਫੱਗਣ ਹੈ। ਚਲੋ ਇਹਨਾਂ ਬਾਰੇ ਡਿਟੇਲ ਵਿੱਚ ਪੜ੍ਹੀਏ ਕਿ ਮਹੀਨੇ ਕਿਹਦੇ ਕਿਹਦੇ ਟਾਈਮ 'ਚ ਆਉਂਦੇ ਆ। ਅਗਰ ਗੱਲ ਕੀਤੀ ਜਾਵੇ ਚੇਤ ਮਹੀਨੇ ਦੀ, ਚੇਤ ਮਹੀਨੇ ਦੀ ਗੱਲ ਕੀਤੀ ਜਾਵੇ, ਚੇਤ ਮਹੀਨਾ ਸਟਾਰਟ ਹੁੰਦਾ ਹੈ ਮਾਰਚ ਤੋਂ ਅਪ੍ਰੈਲ, ਮੱਧ ਮਾਰਚ ਤੋਂ ਮੱਧ ਅਪ੍ਰੈਲ ਮਹੀਨਾ ਚੇਤ ਹੈ। ਜਿੱਦਾਂ ਕਹਿੰਦੇ ਆ ਨਾ ਕਿ ਪੰਜਾਬੀਆਂ ਦੇ ਜਿਹੜੇ ਦਿਨ ਹੈ ਉਹ ਅਪ੍ਰੈਲ ਨੂੰ ਸ਼ੁਰੂ ਹੁੰਦੇ ਆ। ਕਿਉਂ ਕਹਿੰਦੇ ਆ ਕਿ ਅਪ੍ਰੈਲ ਹੀ ਸਾਡਾ ਨਵਾਂ ਸਾਲ ਹੁੰਦਾ ਹੈ? ਵਿਸਾਖੀ ਮਨਾਈ ਜਾਂਦੀ ਹੈ ਅਪ੍ਰੈਲ ਨੂੰ, ਅਪ੍ਰੈਲ ਨੂੰ ਨਵਾਂ ਸਾਲ ਇਸ ਕਰਕੇ ਕਿਹਾ ਜਾਂਦਾ ਹੈ ਕਿ ਕਿਉਂਕਿ ਅਕੋਰਡਿੰਗ ਟੂ ਜਿਹੜੇ ਪੰਜਾਬੀ ਦੇ ਮਹੀਨੇ ਹੈ, ਉਹਨਾਂ ਦੇ ਅਕੋਰਡਿੰਗ ਚੇਤ ਮਹੀਨਾ ਸਭ ਤੋਂ ਪਹਿਲਾਂ ਹੈ, ਜਿਹੜਾ ਕਿ ਮੱਧ ਮਾਰਚ ਤੋਂ ਮੱਧ ਅਪ੍ਰੈਲ ਤੱਕ ਚੱਲਦਾ ਹੈ। ਇਸ ਕਰਕੇ ਪੰਜਾਬੀ ਆਪਣਾ ਨਵਾਂ ਸਾਲ ਕਦੋਂ ਮਨਾਉਂਦੇ ਹੈ? ਚੇਤ ਮਹੀਨੇ ਮਨਾਉਂਦੇ ਹੈ। ਸੈਕਿੰਡ ਹੈ ਬੱਚੇ ਵਿਸਾਖ, ਜਿਹੜਾ ਮੱਧ ਅਪ੍ਰੈਲ ਤੋਂ ਮੱਧ ਮਈ ਚੱਲਦਾ ਹੈ। ਨੈਕਸਟ ਹੈ ਤੀਸਰਾ ਜੇਠ ਮਹੀਨਾ, ਜਿਹੜਾ ਮੱਧ ਮਈ ਤੋਂ ਮੱਧ ਜੂਨ ਚੱਲਦਾ ਹੈ। ਅਗਲਾ ਮਹੀਨਾ ਹਾੜ ਮਹੀਨਾ ਹੈ, ਮੱਧ ਜੂਨ ਤੋਂ ਮੱਧ ਜੁਲਾਈ। ਅਗਲਾ ਮਹੀਨਾ ਸੌਣ ਮਹੀਨਾ ਹੈ, ਮੱਧ ਜੁਲਾਈ ਤੋਂ ਮੱਧ ਅਗਸਤ ਹੈ। ਨੈਕਸਟ ਹੈ ਭਾਦੋ ਮਹੀਨਾ, ਇਹਨੂੰ ਭਾਦਰੋਂ ਵੀ ਕਹਿੰਦੇ ਆ, ਜਿਹੜਾ ਕਿ ਮੱਧ ਅਗਸਤ ਤੋਂ ਮੱਧ ਸਤੰਬਰ ਹੈ। ਅੱਸੂ ਮਹੀਨਾ ਸਤੰਬਰ ਤੋਂ ਅਕਤੂਬਰ ਹੈ। ਕੱਤਕ ਮਹੀਨਾ ਅਕਤੂਬਰ ਤੋਂ ਨਵੰਬਰ ਹੈ। ਮੱਘਰ ਮਹੀਨਾ ਮੱਧ ਨਵੰਬਰ ਤੇ ਮੱਧ ਦਸੰਬਰ ਹੈ। ਪੋਹ ਮਹੀਨਾ ਮੱਧ ਦਸੰਬਰ ਤੇ ਮੱਧ ਜਨਵਰੀ ਹੈ। ਮਾਘ ਮਹੀਨਾ ਮੱਧ ਜਨਵਰੀ ਜਾਂ ਮੱਧ ਫਰਵਰੀ ਹੈ। ਫੱਗਣ ਮਹੀਨਾ ਮੱਧ ਫਰਵਰੀ ਜਾਂ ਮੱਧ ਮਾਰਚ ਹੈ। ਦੇਖੋ, ਫੱਫੇ ਤੋਂ ਫੱਗਣ, ਫੱਫੇ ਤੋਂ ਫਰਵਰੀ, ਠੀਕ ਹੈ। ਇਸ ਤਰੀਕੇ ਨਾਲ ਯਾਦ ਕਰ ਲੈਣਾ। ਲਾਸਟ ਕਿਹੜਾ ਮਹੀਨਾ ਫੱਗਣ ਹੈ ਤੇ ਫਸਟ ਮਹੀਨਾ ਕਿਹੜਾ? ਚੇਤ ਹੈ। ਐਗਜ਼ਾਮ ਵਿੱਚ ਤੁਹਾਨੂੰ ਕੀ ਕਰ ਸਕਦੇ ਆ, ਉਸ ਦਾ ਟਾਈਮ ਵੀ ਪੁੱਛ ਸਕਦੇ, ਕਿਹੜਾ ਮਹੀਨਾ ਕਦੋਂ ਸਟਾਰਟ ਹੁੰਦਾ ਹੈ। ਅੱਜ ਦੀ ਵੀਡੀਓ ਲਈ ਇੰਨਾ ਹੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਔਰ ਸ਼ੇਅਰ ਕਰੋ। Thank you so much.